ਨਾਮ ਦੱਸੋ ਸਸਿਕਲ ਜੀ ਮੇਰਾ ਨਾਮ ਰਣਜੀਤ ਸਿੰਘ ਜੀ ਮੈਂ ਕੋਈ ਕੋਲ ਕੰਮ ਕਰਦਾ ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ 5 ਵਜੇ ਤੋਂ ਬਾਅਦ 6 ਵਜੇ 5 ਵਜੇ ਤੋਂ ਘਰ ਜਾਂਦਾ ਫਿਰ 6 ਵਜੇ ਤੋਂ ਇੱਥੇ ਮੋਮੋਸ ਵੀ ਰੇੜੀ ਲਾਉਂਦਾ ਹਾਂ ਹਾਂ ਜੀ ਫੈਕਟਰੀ ਵਿੱਚ ਕੰਮ ਕਰਦੇ ਮੇਰਾ ਓਵਰਟਾਈਮ ਗਾਇਰ ਬੰਦ ਹੋ ਗਿਆ ਥੋੜੀ ਇਨਕਮ ਘਟ ਗਈ ਤੇ ਸੋਚਿਆ ਕਿ ਇਨਕਮ ਘਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਅਸੀਂ ਨੈਟ ਤੇ ਸਰਚ ਕੀਤਾ ਫਿਰ ਸੋਚਿਆ ਕਿ ਮੋਮਸ ਦਾ ਕੰਮ ਸ਼ੁਰੂ ਕਰਕੇ ਦੇ ਦਿੰਦੇ ਹਾਂ ਨੈਟ ਤੇ ਸਿੱਖਿਆ ਮੋਮਸ ਹਾਂਜੀ ਨੈਟ ਤੋਂ ਹੀ ਸਭ ਕੁਝ ਐਕਟਿਵਾ ਵੀ ਤਿਆਰ ਨੈਟ ਦੀ ਹਾਂਜੀ ਐਕਟਿਵਾ ਵੀ ਨੈਟ ਤੋਂ ਹੀ ਆਪਾਂ ਦੇਖਿਆ ਕਿ ਇਹ ਸਾਡਾ ਥੋੜਾ ਜਿਹਾ ਡਿਜ਼ਾਈਨ ਚੇਂਜ ਆ ਬਾਕੀ ਆਪਾਂ ਨੈਟ ਤੋਂ ਹੀ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ ਕਿਉਂਕਿ ਪ੍ਰਵਾਸੀ ਆ ਗਏ ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਸਾਡੇ ਕੋਲ ਫੇਰ ਐਕਟਿਵਾ ਹੈ ਪਾਜੀ ਬਹੁਤ ਵਧੀਆ ਸਪੋਰਟ ਜੇ ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜਾਂਦੇ ਕਿ ਕਸਟਮਰ ਮਤਲਬ ਚੀਜ਼ ਵਾਲੇ ਹਾਂਜੀ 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 ਤੇ ਬੇਟੇ ਦਾ ਕੀ ਰੋਲ ਆ ਵਿਚ ਬੇਟਾ ਪਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ ਚਟਨੀਆ ਵਗੈਰਾ ਉਹ ਹੀ ਪੈਕ ਕਰਦਾ ਕਸਟਮਰ ਦੀ ਮੈਂ ਖਾਲੀ ਫਰਾਈ ਤੇ ਸਟ੍ਰੀਮ ਵਗੈਰਾ ਕਰਦਾ ਬਾਕੀ ਪੈਕਿੰਗ ਵਗੈਰਾ ਉਹ ਹੀ ਕਰਦਾ ਜੀ ਹਾਂਜੀ ਘਰ ਵਿੱਚ कुरकुरੇ ਮੁਹੰਮਦ ਸਾਹੀ ਸਾਡੇ 3-4 ਤਰ੍ਹਾਂ ਦੇ ਹੈਗੇ ਮੁਹੰਮਦ ਇੱਕ ਪਨੀਰ ਵਾਲੇ ਇੱਕ कुरकुरੇ ਆ ਤੇ ਇੱਕ ਵੈਜ ਤੇ ਪੁਰਕਰੀ ਵਾਲੇ ਉਹ ਹੀ ਤਿਆਰ ਕਰਦਾ ਹੈ ਅੱਗੇ ਤੇ ਫਿਲਹਾਲ ਕਾਰਡ ਲਾਵਾਂਗੇ ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਹੈ ਕਿ ਅਈ ਹੋਰ ਜਗ੍ਹਾ ਤੇ ਵੀ ਕਾਰਡ ਲਗਾਈਏ ਮਤਲਬ ਆਪਣਾ ਮਤਲਬ ਨਵੀਆਂ ਹੋਰ ਕਾਰਡ ਕਾਰਡ ਵਧਾ ਦਈਏ ਕਾਰਡ ਜਰਾ ਮਤਲਬ ਕੱਦ ਲਈ ਬਣਾ ਬ੍ਰਾਂਡ ਬਣਾਉਣਾ ਹਾਂਜੀ ਹਾਂਜੀ ਬ੍ਰਾਂਡ ਬਣਾਉਣਾ ਚਾਹੁੰਦੇ ਆ ਕੀ ਬ੍ਰਾਂਡ ਬ੍ਰਾਂਡ ਦਾ ਨਾਮ ਕੀ ਹੋਏਗਾ ਫਿਰ ਮੇਰੇ ਮਨ 'ਚ ਤੇ ਆ ਰਿਹਾ ਕਿ ਐਕਟਿਵਾ ਮੁਹੰਮਦ ਬ੍ਰਾਂਡ ਹੋਏਗਾ ਬਾਕੀ ਜੋ ਰੱਬ ਨੂੰ ਚਾਹੇ ਚਾਇਆ ਹੋਏਗਾ ਉਹ ਹੋਏਗਾ ਮੇਰਾ ਨਾਮ ਕਾਇਰੂ ਸਿੰਘ ਹੈ ਇੱਥੇ ਮੈਂ ਪਹਿਲਾ ਕਰੇ ਕੁਰਕਰੇ ਮਮੋਸ ਬਣਾਣਾ ਦੇ ਬਾਰੇ ਇੱਥੇ ਆ ਕੇ ਮੇਰੇ ਪਾਪਾ ਦੇ ਨਾਲ ਹੈਲਪ ਕਰਉਣਾ ਕਿਹੜੀ ਕਾਸਟ ਪੜੋ ਸ਼ਾਮ ਜੀ ਮੈਨੂੰ ਵਧੀਆ ਲੱਗਾ ਹੁਣ ਅਕੀਂ ਕੰਮ ਕਰਦਾ ਇੱਥੇ ਮੈਂ ਇੱਥੇ ਚੱਡੀਆਂ ਪਾ ਕਰਦਾ ਤੇ ਮਮੋਸ ਵੇਚਣੇ ਨਹੀਂ ਭਾਗਦੇ ਨਾ ਤੇ ਘਰ ਜਿਹੜੇ ਮਮੋਸ ਤਿਆਰ ਕਰਦਾ ਉਹ ਕਿੱਦਾਂ ਤਿਆਰ ਕਰਦਾ ਉਹਦੀ ਰੈਸਿਪੀ ਹੈ ਕਿਤੇ ਦੇਖੋ ਉਹਦੇ ਵਿੱਚ ਕੁਝ ਆਪਣੇ ਸੀਕ੍ਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਵਿੱਚ ਨਹੀਂ ਪੈਂਦੀ ਆ ਤੇ ਉੱਤੇ ਬਾਹਰ ਇਹ ਚੋਣਾਂ ਨੂੰ ਮਿਕਸ ਕਰਕੇ ਤੇ ਬਰੈਡ ਕਰਮ ਚ ਲੱਗ ਜਾਂਦੇ ਫਿਰ ਪੜ੍ਹਾਈ ਦਾ ਦੇ ਇੰਦਰ ਕਿਸ ਤਰ੍ਹਾਂ ਦਾ ਟਾਈਮ ਕਰਦੇ ਆ ਤਾ ਮੈਂ ਕੱਢ ਲੈਣੇ ਆ ਤੇ ਬਈ ਪੜ੍ਹਾਈ ਨਾਲ ਜੜੀ ਹੈ ਪੂਰੀ ਹਾਂ ਨੀ ਟਿਊਸ਼ਨ ਤੇ ਵੀ ਜਾਂਦੇ ਆ ਬਹੁਤ ਵਧੀਆ ਭੌਂਦੇ ਭਾਈ ਦਿੱਲੀ ਮਿਲਾਈਦਾ ਵਾ ਸਜੀ ਲੈਣ ਆਈਦਾ ਤੇ ਫਿਰ ਇਹਨਾਂ ਕੋ ਲੰਘਦੇ ਖਾ ਜਿਹਦੇ ਆ ਵਧੀਆ ਭੌਂਦੇ ਚੀਜ਼ ਤੇ ਉਦਾਂ ਜੀ ਬਹੁਤ ਵਧੀਆ ਜੀ ਆਪਣੀ ਮਿਹਨਤ ਕਰਦੇ ਨੇ ਸਾਰਿਆਂ ਨੂੰ ਇਹੋ ਹੀ ਮੈਸੇਜ ਆ ਵੀ ਮਿਹਨਤ ਕਰੋ ਠੀਕ ਹੈ ਨਸ਼ਾ ਨਾ ਕਰੋ ਬਲੋ ਕਿ ਨਸ਼ੇ ਜਿਆਦਾ ਬੰਦੇ ਖਰੰਦੇ ਨੇ ਤੇ ਆਹ ਮਿਹਨਤ ਆਪਣੀ ਕਰਕੇ ਰੋਟੀ ਖਾਓ ਪਰਿਵਾਰ ਬਣਾਓ ਜਿਹੇ ਤਰੀਕੇ ਨਾਲ ਉਹ ਕਿਹਨੇ ਜੀ ਵੇਖੋ ਸਿੱਖਿਆ ਉਹਨਾਂ ਨੇ ਸਭ ਕੁਝ ਠੀਕ ਹੈ ਜੀ ਪਹਿਲਾਂ ਸਿੱਖਿਆ ਵਾ ਫਿਰ ਇਹਨਾਂ ਨੇ ਕੰਮ ਸ਼ੁਰੂ ਕੀਤਾ ਵਾ ਕੋਈ ਸੋਚਿਆ ਫੇਰ ਹੀ ਇਹਨਾਂ ਦੇ ਵੱਲੋਂ ਸ਼ੁਰੂ ਕੀਤਾ ਕੰਮ